ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ ਤੇ ਤੁਸੀਂ ਦੇਖ ਰਹੇ ਹੋ D5 Channel Punjabi. Punjab ਦੇ ਨੌਜਵਾਨਾਂ ਵਿੱਚ ਵਿਦੇਸ਼ ਜਾਣ ਦੀ ਜੋ ਹੋੜ ਲੱਗੀ ਹੈ, ਉਸ ਬਾਰੇ ਤਾਂ ਹਰ ਕੋਈ ਜਾਣਦਾ ਹੈ ਤੇ ਇਸ ਹੋੜ ਨੇ ਅੱਜ ਅਮਰੀਕੀ ਪੰਜਾਬੀ ਪ੍ਰਵਾਸੀਆਂ ਨੂੰ ਕਿਸ ਤਰ੍ਹਾਂ ਬਰਬਾਦ ਕਰ ਦਿੱਤਾ ਹੈ, ਇਹ ਵੀ ਸਭ ਨੇ ਅੱਖੀਂ ਦੇਖਿਆ ਹੈ। ਪਰ ਇਸ ਦਾ ਵਿਚਕਾਰ ਜੇਕਰ ਕੋਈ ਇਹ ਕਹੇ ਕਿ ਮੈਂ ਤਾਂ ਵਿਦੇਸ਼ ਦੀ ਪੀਆਰ ਛੱਡ ਕੇ ਵਾਪਸ ਆ ਰਿਹਾ ਹਾਂ, ਤਾਂ ਤੁਸੀਂ ਉਸ ਨੂੰ ਕੀ ਕਹੋਗੇ? ਜੀ ਹਾਂ, ਕੁਝ ਐਸੀ ਗੱਲ ਕੀਤੀ ਹੈ ਲੁਧਿਆਣੇ ਦੇ ਦੇਣਵਾਲ ਪਿੰਡ ਦੇ ਦੋ ਭਾਈਆਂ ਨੇ, ਜੋ ਆਪਣਾ ਕੈਨੇਡਾ ਦੀ ਪੀਆਰ ਛੱਡ ਕੇ ਭਾਰਤ ਆ ਗਏ ਨੇ ਤੇ ਉਹਨਾਂ ਦੋਵਾਂ ਭਰਾਵਾਂ ਨੇ ਕਿਹਾ ਹੈ ਕਿ 2015 ਵਿੱਚ ਉਹ ਕੈਨੇਡਾ ਗਏ ਸਨ, ਉੱਥੇ ਟਰੱਕ ਚਲਾਉਂਦੇ ਰਹੇ, ਉਹਨਾਂ ਕੋਲ ਕੈਨੇਡਾ ਦੀ ਪੀਆਰ ਵੀ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਨੇ ਕੈਨੇਡਾ ਨੂੰ ਛੱਡ ਦਿੱਤਾ ਹੈ ਅਤੇ ਹੁਣ ਉਹ ਭਾਰਤ ਵਿੱਚ ਕੰਮ ਕਰਨਗੇ। ਉਹ ਹੁਣ ਪਿਤਾ ਦੇ ਖੇਤੀਬਾੜੀ ਕਾਰੋਬਾਰ ਨੂੰ ਅੱਗੇ ਵਧਾ ਰਹੇ ਨੇ ਅਤੇ ਪਿਛਲੇ ਮਹੀਨੇ ਹੀ ਕੈਨੇਡਾ ਤੋਂ ਭਾਰਤ ਨੂੰ ਵਾਪਸ ਪਰਤੇ ਨੇ। ਉਹਨਾਂ ਕਿਹਾ ਕਿ ਕੈਨੇਡਾ ਵਿੱਚ ਰਹਿੰਦੇ ਹੋਏ ਖੂਬ ਮਿਹਨਤ ਕਰਦੇ ਸਨ, ਪਰ ਉਹਨਾਂ ਨੂੰ ਪਰਿਵਾਰ ਲਈ ਨਾ ਤਾਂ ਸਮਾਂ ਮਿਲਦਾ ਸੀ ਤੇ ਨਾ ਘਰ ਵਰਗਾ ਮਾਹੌਲ, ਜਿਸ ਕਰਕੇ ਉਹਨਾਂ ਨੇ ਮੁੜ ਪੰਜਾਬ ਆਉਣ ਦਾ ਖਿਆਲ ਕੀਤਾ। ਦੋਵਾਂ ਨੇ ਗੱਲਬਾਤ ਦੌਰਾਨ ਦੱਸਿਆ ਕਿ ਨੌਜਵਾਨ ਧਰਮਵੀਰ ਸਿੰਘ ਅਤੇ ਉਸ ਦਾ ਭਰਾ ਅਰਸ਼ਵੀਰ ਕਿਵੇਂ 2015 ਵਿੱਚ ਕੈਨੇਡਾ ਪੜ੍ਹਨ ਗਏ ਅਤੇ ਉਹਨਾਂ ਨੇ ਮਕੈਨੀਕਲ ਇੰਜੀਨੀਅਰਿੰਗ ਵਿੱਚ ਡਿਪਲੋਮਾ ਹਾਸਿਲ ਕੀਤਾ। 2020 ਵਿੱਚ ਕੈਨੇਡਾ ਦੀ ਨਾਗਰਿਕਤਾ ਪ੍ਰਾਪਤ ਕੀਤੀ। 10 ਸਾਲ ਬਾਅਦ ਉਹਨਾਂ ਨੂੰ ਅਹਿਸਾਸ ਹੋਇਆ ਕਿ ਉਹ ਮਸ਼ੀਨਾਂ ਵਾਂਗ ਮਸ਼ੀਨੀ ਜ਼ਿੰਦਗੀ ਜੀ ਰਹੇ ਸਨ। ਉਹਨਾਂ ਕਿਹਾ ਕਿ ਉਹ ਹੁਣ ਹਮੇਸ਼ਾ ਭਾਰਤ ਵਿੱਚ ਰਹਿਣਗੇ ਅਤੇ ਪਿਤਾ ਦੇ ਖੇਤੀਬਾੜੀ ਕਾਰੋਬਾਰ ਨੂੰ ਅੱਗੇ ਵਧਾਉਣਗੇ। ਹੋਰ ਕੀ ਕਿਹਾ ਦੋਵਾਂ ਨੌਜਵਾਨਾਂ ਨੇ, ਆਓ ਦੇਖਦੇ ਹਾਂ।
ਮੇਰਾ ਨਾਮ ਹੈ ਜੀ ਅਰਸ਼ਵੀਰ ਸਿੰਘ ਤੇ ਪਿੰਡ ਹੈਗਾ ਦੇਦਵਾਲ, ਜ਼ਿਲ੍ਹਾ ਲੁਧਿਆਣਾ ਜੀ।
ਅੱਛਾ।
ਸਰ, ਕਿਹੜੀ ਜਗ੍ਹਾ ਤੁਸੀਂ ਗਏ ਸੀ, ਕਿੰਨਾ ਸਮਾਂ ਉੱਥੇ ਰਹੇ ਹੋ, ਤਾਂ ਹੁਣ ਤੁਸੀਂ ਇੰਡੀਆ ਆਏ ਹੋ, ਕਿੰਨਾ ਸਮਾਂ ਹੋਇਆ?
ਮੈਂ ਜੀ 2015 ਦੇ ਵਿੱਚ ਗਿਆ ਸੀ ਸਟੱਡੀ ਵੀਜ਼ੇ ਤੇ, ਆਪਣੇ ਕੈਨੇਡਾ ਗਿਆ ਸੀਗਾ, ਬਰੈਂਪਟਨ ਸ਼ਹਿਰ ਆ ਤੇ ਉੱਥੇ ਸੀਗੇ 2 ਸਾਲ ਦੀ ਸਟੱਡੀ ਸੀ ਤੇ ਮੈਂ 2019 ਚ ਪੀਆਰ ਹੋ ਗਿਆ ਸੀਗਾ।
ਜੀ।
ਤੇ ਮੈਂ ਵੀ ਉਹੀ ਜਿਵੇਂ ਕਿ ਆਪਣਾ ਕੇਬਲ ਦਾ ਕੰਮ ਕਰਦਾ ਸੀ, ਉਹਦੇ ਵਿੱਚ ਹੀ ਪੀਆਰ ਹੋਇਆ ਸੀ। ਉਹ ਤੋਂ ਬਾਅਦ ਮੈਂ 5 ਸਾਲ ਟਰੱਕ ਚਲਾਇਆ।
ਤੇ ਭਾਜੀ, ਜਿੱਦਾਂ ਉੱਥੇ ਪੀਆਰ ਹੋਣ ਲਈ ਇੱਥੋਂ ਦਾ ਸੁਪਨੇ ਲੈ ਕੇ ਜਾਂਦੇ ਆ ਨੌਜਵਾਨ, ਪਰ ਤੁਸੀਂ ਉੱਥੋਂ ਛੱਡ ਕੇ ਆ ਗਏ, ਸੋ ਕੀ ਕਾਰਨ ਰਹੇ ਜਿਹੜੇ ਖਾਸ ਵੀ ਉੱਥੇ ਜਿਹੜਾ ਤੁਹਾਡਾ ਵੀ ਨਹੀਂ ਉੱਥੇ ਗੱਲ ਬਣੀ ਜਾਂ ਉੱਥੇ ਛੱਡ ਕੇ ਆ ਗਏ, ਕੀ ਕਾਰਨ ਰਹੇ?
ਕਾਰਨ ਵੀ ਕੁਛ ਇੱਧਰ ਸੀਗਾ, ਇੱਧਰ ਵੀ ਆਪਣਾ ਕੰਮਕਾਰ ਵਧੀਆ ਸੀਗਾ, ਚਲੋ ਅੱਗੇ ਵੀ ਸਾਂਭੀਏ। ਉੱਧਰ ਇੱਦਾਂ ਸੀਗਾ ਵੀ ਕੰਮਕਾਰ 'ਚ ਬਿਜ਼ੀ ਸੀ, ਕੋਈ ਬਾਹਰ ਜ਼ਿੰਦਗੀ ਹੈ ਨਹੀਂ ਸੀ, ਕੋਈ ਬਾਹਲੀ ਸੋਸ਼ਲ ਲਾਈਫ ਹੈ ਨਹੀਂ ਸੀ। ਉਹ ਟਰੱਕਾਂ ਦੀ ਉੱਧਰ ਹੁਣ ਆਪਣੀ ਜ਼ਿੰਦਗੀ ਆਈ ਹੁੰਦੀ ਹੈ, 5 ਦਿਨ ਬੰਦੇ ਬਾਹਰ ਰਹਿੰਦੇ ਆ, ਬੰਦਾ 2 ਦਿਨ ਜਾਂ ਰਾਤ ਨੂੰ ਵੱਧ ਤੋਂ ਵੱਧ ਘਰੇ ਆ ਜਾਂਦਾ, ਇਹੀ ਚੀਜ਼ ਚੱਲਦੀ ਹੈ। ਕੋਈ ਜਿਵੇਂ ਦਿਮਾਗੀ ਸ਼ਾਂਤੀ ਉਨੀ ਨਹੀਂ ਹੁੰਦੀ ਇੱਥੇ, ਥੋੜ੍ਹਾ ਸਟ੍ਰੈਸ ਫਰੀ ਲਾਈਫ ਹੈ, ਵਧੀਆ ਆਪਦੇ ਟੱਬਰ 'ਚ ਬੈਠੇ।
ਸੋ ਜਿੱਦਾਂ ਆਪਣੇ ਪਿੰਡਾਂ ਤੋਂ ਬਹੁਤ ਪੰਜਾਬੀ ਨੌਜਵਾਨ ਆਪਣੇ ਪੰਜਾਬ ਦੇ ਵੀ, ਹਾਲਾਂਕਿ ਪੂਰੇ ਇੰਡੀਆ ਤੋਂ ਵੀ ਜਾਂਦੇ, ਪਾਕਿਸਤਾਨ ਤੋਂ ਵੀ ਜਾਂਦੇ ਨੇ, ਹੋਰ ਕੰਟਰੀ ਜਾਂਦੇ, ਲੱਖਾਂ ਰੁਪਇਆ ਕਈ ਕਰਜ਼ਾ ਚੁੱਕ ਕੇ ਜਾਂਦੇ ਨੇ, ਕਈ ਜ਼ਮੀਨਾਂ ਗਹਿਣੇ ਰੱਖ ਕੇ ਜਾਂਦੇ ਨੇ। ਸੋ ਉੱਥੇ ਜਾ ਕੇ ਕੀ ਲੱਗਦਾ ਹੈ ਵੀ ਕਿਸ ਤਰ੍ਹਾਂ ਦੇ ਹਾਲਾਤ, ਕਿਹੋ ਜਿਹੇ ਹਾਲਾਤਾਂ ਨਾਲ ਨਜਿੱਠਣਾ ਪੈਂਦਾ ਹੈ, ਕਿਹੋ ਜਿਹੇ ਹਾਲਾਤਾਂ 'ਚ ਰਹਿਣਾ ਪੈਂਦਾ ਹੈ, ਉੱਥੇ ਘਰ-ਬਾਰ ਜਿਹੜੇ ਕਿੰਨੇ ਕੁ ਮਹਿੰਗੇ ਨੇ, ਕੰਮ ਕਾਰ ਕਿੱਦਾਂ ਦੇ ਨੇ ਉੱਥੇ ਜਿਹੜੇ ਕਰਨੇ ਪੈਂਦੇ ਪੰਜਾਬੀ ਨੌਜਵਾਨਾਂ ਨੂੰ ਜਾ ਕੇ, ਉਹਦੇ ਬਾਰੇ ਥੋੜ੍ਹੀ ਰਿਐਲਿਟੀ ਤਾਂ ਕੀ ਪਤਾ ਲੱਗ ਸਕੇ ਵੀ ਕੀ ਹਾਲਾਤ ਆ ਉੱਥੇ।
ਰਿਐਲਿਟੀ ਜੇ ਇੱਦਾਂ ਜਿਵੇਂ ਟਾਈਮ ਟੂ ਟਾਈਮ ਉੱਧਰ ਵੀ ਹੁਣ ਫਰਕ ਪਈ ਜਾਂਦੇ ਆ। ਜਿਵੇਂ ਹੁਣ ਚਲੋ 15 'ਚ ਗਏ ਸੀ, ਉਦੋਂ ਮਹਿੰਗਾਈ ਬਹੁਤ ਘੱਟ ਸੀਗੀ। ਹੁਣ ਆ ਪਿਛਲੇ ਚਲੋ ਜਦੋਂ ਦਾ ਕੋਵਿਡ ਖਤਮ ਹੋਇਆ, ਉਦੋਂ ਬਾਅਦ ਮਹਿੰਗਾਈ ਵਗੈਰਾ ਬਹੁਤ ਹੋ ਗਈ। ਹੁਣ ਉੱਥੇ ਚਲੋ ਜਿਹੜੇ ਮੁੰਡੇ ਆਪਣੇ ਹੁਣ ਨਵੇਂ ਮੁੰਡੇ ਕੁੜੀਆਂ ਜਾਂਦੇ ਵੀ ਆ, ਰੈਂਟ ਵਗੈਰਾ ਬਹੁਤ ਵਧੇ ਹੋਏ ਆ, ਸਾਰਾ ਕੁਛ ਖਰਚੇ ਵਗੈਰਾ ਬਹੁਤ ਨੇ। ਕੋਈ ਪਿੱਛੋਂ ਪੈਸਾ ਮੰਗਵਾਉਂਦਾ ਵਿਚਾਰਾ, ਚਲੋ ਕੋਈ ਕਿਸੇ ਦਾ ਕਿਵੇਂ ਚੱਲਦਾ।
ਬਈ ਲੱਗਦਾ ਕਿ ਉੱਥੇ ਵੀ ਲੋਕ ਖੇਤੀਬਾੜੀ 'ਚ ਸੈੱਟ ਹੋਏ ਨੇ ਕਈ ਪੰਜਾਬੀ ਸਾਡੇ ਜਾ ਕੇ, ਵੀ ਇੱਥੇ ਵੀ ਜੇਕਰ ਖੇਤੀਬਾੜੀ ਕਰਨ ਜਾਂ ਮਿਹਨਤ ਕਰਨ, ਜਿੱਦਾਂ ਤੁਸੀਂ ਆਪਣਾ ਕਾਰੋਬਾਰ ਕਹਿੰਦੇ ਹੋ ਕਰਨ ਨੂੰ ਵਾਪਸ, ਵੀ ਇੱਥੇ ਵੀ ਉਨਾ ਕੁ ਰੁਪਈਆ ਜਿਹੜਾ ਕਮਾਇਆ ਜਾ ਸਕਦਾ?
ਚਲੋ ਇਹ ਰੁਪਈਏ ਤਾਂ ਹੁਣ ਮੈਂ ਦੇਖੀ ਆ, ਹੁਣ ਇੱਥੇ ਆਪਣੇ ਘਰ ਬਾਰ ਬਣੇ ਹੋਏ ਸੀ ਪਹਿਲਾਂ, ਉਹ ਜਿਹੇ ਖਰਚੇ ਵੀ ਹੈ ਨਹੀਂ ਗੇ। ਚਲੋ ਜੇ ਰੁਪਈਏ ਘੱਟ ਵੀ ਉਹ ਤਾਂ ਆਪਦੀ ਦਿਮਾਗੀ ਸ਼ਾਂਤੀ ਹੈ ਬੰਦੇ ਨੂੰ ਕਿੱਧਰ ਕਿਵੇਂ ਵਧੀਆ ਲੱਗਦਾ। ਉੱਧਰ ਥੋੜ੍ਹੀ ਜਿਹੀ ਵੈਸਟਰਨ ਜ਼ਿੰਦਗੀ ਆਪਾਂ ਲਾ ਲਈਏ ਵੀ ਉੱਦਾਂ ਦੀ ਆ, ਇੱਧਰ ਚਲੋ ਆਪਣਾ ਹੋਰ ਹਿਸਾਬ ਕਿਤਾਬ ਆ।
ਕੀ ਸੁਨੇਹਾ ਦਿਓਗੇ ਨੌਜਵਾਨ ਪੀੜ੍ਹੀ ਨੂੰ ਜਿਹੜੀ ਵਿਦੇਸ਼ ਦਾ ਰੁਖ ਕਰ ਰਹੀ ਹੈ, ਜਾਂ ਕਹਿ ਲਓ ਵੀ 12ਵੀਂ ਤੋਂ ਬਾਅਦ ਹੀ ਕਹਿੰਦੇ ਆ ਬੱਚੇ ਛੋਟੀ ਉਮਰ 'ਚ?
ਵੱਡੀ ਗਿਣਤੀ 'ਚ ਮਾਈਗ੍ਰੇਟ ਹੋ ਰਹੇ ਨੇ ਇੱਥੋਂ।
ਇਹਦੇ ਹੁਣ ਇੱਦਾਂ ਹੀ ਜੇ ਇੱਥੇ ਸਰਦਾ ਵਧੀਆ, ਚਲੋ ਇੱਥੇ ਆਪਦਾ ਪੜ੍ਹੋ ਲਿਖੋ, ਕੰਮਕਾਰ ਆਪਦੇ ਘਰ ਦੇ ਪਰਿਵਾਰ 'ਤੇ ਹੈਗੇ ਆ ਕਰੋ। ਉਹ ਜਿਹਦਾ ਨਹੀਂ ਸਰਦਾ, ਚਲੋ ਬੰਦਾ ਆਪਦਾ ਜਿਵੇਂ ਸਹੀ ਲੱਗਦਾ ਅਗਲਾ ਕਰਦਾ।
ਲੱਗਦਾ ਕਿ ਇੱਕ ਅਪੀਲ ਜਿਹੜੀ ਹੈ ਸਰਕਾਰਾਂ ਨੂੰ ਵੀ ਕਰਨੀ ਚਾਹੋਗੇ ਵੀ ਸਰਕਾਰਾਂ ਜੇਕਰ ਇੱਥੇ ਰੋਜ਼ਗਾਰ ਦੇਣ ਤਾਂ ਨੌਜਵਾਨ ਵਿਦੇਸ਼ਾਂ ਦਾ?
ਇਹ ਤਾਂ ਹੈਗਾ ਹੀ ਆ ਜੀ, ਇਹ ਤਾਂ ਹੁਣ ਚਾਹੀਦਾ ਹੀ ਆ, ਸਰਕਾਰ ਨੂੰ ਵੀ ਕੁਛ ਚਾਹੀਦਾ ਵੀ ਕੰਮਕਾਰ ਚਲਾਉਣ, ਕੋਈ ਕੁਛ ਕਰਨ, ਕਿਸੇ ਨੂੰ ਕੋਈ ਸਿੱਖਿਆ ਦੇਣ। ਹੁਣ ਹਾਲਾਤ ਉੱਧਰ ਵੀ ਉੱਦਾਂ ਦੇ ਨਹੀਂ ਹੈਗੇ, ਜੇ ਇੱਥੋਂ ਬੰਦਾ ਚਲੋ ਜਾਂਦਾ, ਇੱਥੇ ਵੀ ਚਲੋ ਨਹੀਂ ਵੀ ਸਹੀ ਹੈਗਾ। ਹੁਣ ਉੱਥੇ ਵੀ ਪਹਿਲਾਂ ਜਾਂਦੇ ਸਾਰ ਤਾਂ ਉੱਥੇ ਵੀ ਬਹੁਤ ਤੰਗੀਆਂ ਨੇ ਜੀ।
ਅੱਛਾ, ਇੱਕ ਤਾਂ ਜਿੱਦਾਂ ਅਮਰੀਕਾ ਤੋਂ ਹੁਣ ਬਹੁਤ ਸਾਰੇ ਜਿਹੜੇ ਪੰਜਾਬੀਆਂ ਨੂੰ deport ਕੀਤਾ ਜਾ ਰਿਹਾ ਆ, ਇੰਡੀਅਨ ਵੀ ਹੈਗੇ ਨੇ ਵਿੱਚ, ਹੋਰ ਸਟੇਟਾਂ ਦੇ ਵੀ ਹੈਗੇ ਨੇ।
ਹਾਂਜੀ
ਕੈਨੇਡਾ 'ਚ ਵੀ ਕੀ ਇਲੀਗਲ ਜਿਹੜੇ ਮਾਈਗ੍ਰੇਂਟ ਹੈ ਜਾਂ ਜਿਹੜੇ ਡੰਕੀ ਲਾ ਕੇ ਜਾਂਦੇ ਨੇ ਜਾਂ ਫਿਰ ਗੈਰ ਕਾਨੂੰਨੀ ਢੰਗ ਨਾਲ ਜਾਂਦੇ ਨੇ, ਉੱਥੇ ਵੀ ਇੱਦਾਂ ਦੇ ਨੌਜਵਾਨ ਜਾਂਦੇ ਨੇ ਆਪਣੇ ਇੱਥੋਂ ਪੈਸੇ ਲਾ ਕੇ ਜਾਂ ਏਜੰਟਾਂ ਦੇ ਚੰਗੁਲ 'ਚ ਫਸ ਕੇ?
ਹਾਂਜੀ, ਜਿੱਦਾਂ ਹੁਣ LMIA ਵਗੈਰਾ ਦਾ ਬਿਜ਼ਨਸ ਬਹੁਤ ਚੱਲਦਾ ਜੀ ਇੱਧਰੋਂ। ਇੱਥੋਂ ਚਲੋ ਜਾਈ ਜਾਂਦੇ ਆ, ਉੱਥੇ ਮਾਮ ਦਿੰਦਾ ਕੋਈ ਨਹੀਂ ਦਿੰਦਾ। ਇੱਥੋਂ ਚਲੋ 30-35 ਲੱਖ ਦੀ ਬੰਦਾ LMIA ਲੈਂਦਾ ਅਤੇ ਉੱਥੇ ਜਾ ਕੇ ਫਿਰ ਉਹ ਕਲੋਜ਼ ਵਰਕ ਪਰਮਿਟ ਹੁੰਦੇ ਆ, ਉਹ ਵਿਚਾਰੇ ਖੱਜਲ ਹੁੰਦੇ ਆ ਉੱਥੇ ਜਾ ਕੇ।
ਮਤਲਬ ਉੱਥੇ ਵੀ ਬਹੁਤ ਪੰਜਾਬੀ ਦੀ ਗਿਣਤੀ ਇਹੋ ਜਿਹੀ ਹੈਗੀ ਹੈ।
ਬਹੁਤ ਬਹੁਤ ਆ ਜੀ, ਬਹੁਤ। ਚਲੋ ਉੱਦਾਂ ਬੰਦਾ ਆਊਟ ਆਫ ਸਟੇਟਸ ਹੋ ਜਾਂਦੇ, ਚਲੋ ਪਰਮਿਟ ਵਗੈਰਾ ਮੁੱਕ ਜਾਂਦੇ ਆ।
ਲੱਗਦਾ ਵੀ
ਉਹ ਜਿਹੜੇ ਚਲੋ ਆਪਣੇ ਬੰਦਿਆਂ ਦੇ ਕਾਰੋਬਾਰ ਵੀ ਆ, ਜਿਵੇਂ ਮਰਜ਼ੀ ਲਾ ਲਓ, 30 35 30 35 35 ਹਜ਼ਾਰ ਡਾਲਰ ਚ LMIA ਵੇਚ ਰਹੇ ਆ।
ਸੋ ਲੱਗਦਾ ਵੀ ਜਿਸ ਤਰ੍ਹਾਂ ਆਪਣੇ ਜਾਂਦੇ ਤਾਂ ਹੈਗੇ ਆ ਉੱਥੇ, ਜਿਹੜੇ ਇਲੀਗਲ ਤਰੀਕੇ ਨਾਲ ਜਾਂਦੇ ਖਾਸ ਕਰਕੇ, ਉਹਨਾਂ ਨੂੰ ਬਹੁਤ ਸਰਵਾਈਵ ਕਰਨਾ ਪੈਂਦਾ ਜਾਂ ਬੜਾ ਤੰਗ ਹੋਣਾ ਪੈਂਦਾ। ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜਿਨ੍ਹਾਂ ਨੂੰ ਇਹ ਲੱਗਦਾ ਵੀ ਇੱਕ ਵਾਰੀ ਚੱਲ ਜੀ ਉੱਥੇ, ਵੀ ਜਿੱਦਾਂ ਪਹਿਲਾਂ ਚੱਲ ਜਾਂਦੇ ਸੀ ਵੀ ਉਸ ਤੋਂ ਬਾਅਦ ਉੱਥੇ ਜਾ ਕੇ ਦੇਖਾਂਗੇ ਕੀ ਕਰਨਾ, ਉਹਨਾਂ ਨੂੰ ਕੀ ਕਹੋਗੇ?
ਇਹਦਾ ਜੀ ਹੁਣ ਹੈ ਤਾਂ ਚਲੋ ਖੱਜਲ ਖੁਆਰੀਆਂ ਹੀ ਆ। ਹੁਣ PR ਵਗੈਰਾ ਉਨੀ ਸੌਖੀ ਤਾਂ ਹੈ ਨਹੀਂ ਗੀ। ਹੁਣ ਆਹ ਪਿਛਲੇ 1.5-2 ਸਾਲ ਤੋਂ PR ਦਾ ਵੀ ਕੰਮ ਬਹੁਤ ਔਖਾ ਹੋਇਆ। ਉਹ ਰੁਪਈਏ ਫਸਾਉਣ ਵਾਲਾ ਕੰਮ ਹੀ ਆ। ਚਲੋ ਨਾ ਇੱਧਰ ਲਾ ਕੇ ਚਲੋ ਜੇ ਕੋਈ ਹੁੰਦਾ ਜਿਹਦਾ ਕਰ ਸਕਦਾ ਕੁਛ ਪਿੱਛੇ ਬੈਕਗਰਾਉਂਡ ਹੈਗਾ ਤੇ ਉਹ ਜ਼ਰੂਰ ਕਰੋ।
ਲੱਗਦਾ ਕੰਟਰੀਆਂ ਜਿਹੜੀਆਂ ਸਖਤ ਹੋ ਰਹੀਆਂ ਨੇ ਹੁਣ, ਜਿਹੜੀਆਂ ਵਿਦੇਸ਼ੀ ਕੰਟਰੀਆਂ ਖਾਸ ਕਰਕੇ ਜਿਹੜੇ ਡਿਵੈਲਪਿੰਗ ਕੰਟਰੀਜ਼ ਹੈਗੀ ਨੇ, ਤੇ ਖਾਸ ਕਰਕੇ ਮਾਈਗ੍ਰੈਂਟਸ ਨੂੰ ਲੈ ਕੇ, ਇਲੀਗਲ ਮਾਈਗ੍ਰੈਂਟਸ ਨੂੰ ਲੈ ਕੇ ਹੋਰ ਕਾਨੂੰਨ ਜੇ ਸਖਤ ਹੁੰਦੇ ਆ ਤਾਂ ਹੋਰ ਦਿੱਕਤਾਂ ਦਾ ਸਾਹਮਣਾ ਕਿਤੇ ਨਾ ਕਿਤੇ ਆਪਣੇ ਪੰਜਾਬੀ ਨੂੰ ਕਰਨਾ ਪੈ ਸਕਦਾ।
ਇਹਦਾ ਹੀ ਹੁਣ ਸਭ ਨੂੰ ਦੀਂਹਦਾ ਹੀ ਆ, ਰੋਜ਼ ਖਬਰਾਂ ਆਉਂਦੀ ਆ, ਆਪਣਾ ਸਭ ਨੂੰ ਪਤਾ ਹੀ ਆ ਵੀ PR ਦਾ ਇੱਥੇ ਕੀ ਹਿਸਾਬ ਕਿਤਾਬ ਦਾ, ਹਰੇਕ ਦੇ ਘਰੋਂ ਕਿੰਨੇ ਕਿੰਨੇ ਜਾਣੇ ਲੋਕ ਬਾਹਰ ਗਏ ਆ।
ਮਾਂ-ਬਾਪ ਨੇ ਨਹੀਂ ਕਿਹਾ ਸੀ ਜਦੋਂ ਤੁਸੀਂ ਵਾਪਸੀ ਦਾ ਫੈਸਲਾ ਲਿਆ ਵੀ ਅਸੀਂ ਇੰਨੇ ਰੁਪਈਏ ਲਾ ਕੇ ਭੇਜਿਆ, ਜਾਂ ਕੋਈ ਇੱਦਾਂ ਦੀ ਗੱਲਬਾਤ, ਜਾਂ ਕਿੱਦਾਂ ਦਾ ਉਹਨਾਂ ਦਾ ਉਦੋਂ ਸੀਗਾ ਰੁਖ?
ਨਹੀਂ ਜੀ, ਘਰ ਦੇ ਖੁਸ਼ ਹੋਏ ਆ ਵੀ ਜੇ ਤੁਸੀਂ ਆਉਣਾ ਤਾਂ ਜੀ ਸਦਕੇ ਆਓ। ਘਰਦਿਆਂ ਤੋਂ ਕੋਈ ਇੱਦਾਂ ਦਾ ਨਹੀਂ ਸੀਗਾ। ਉਹਨਾਂ ਦਾ ਸੀਗਾ ਵੀ ਜਦੋਂ ਜਾ ਕੇ ਆਏ, ਘਰ ਦੇ ਵੀ ਕਈ ਵਾਰੀ ਗੇੜਾ ਕੱਢ ਕੇ ਆਏ ਆ। ਉਹਨਾਂ ਨੂੰ ਵੀ ਸੀਗਾ ਵੀ ਇੱਧਰ ਵਧੀਆ, ਉੱਧਰ ਵੀ ਤੁਸੀਂ ਵੀ ਐਂ ਭੱਜੇ ਫਿਰਦੇ ਹੋ, ਇੱਧਰ ਅਸੀਂ ਫਿਰਦੇ ਹਾਂ, ਵੀ ਇਕੱਠੇ ਕੰਮ ਕਾਰ ਕਰਦੇ ਹਾਂ।
ਮੇਰਾ ਨਾਮ ਧਰਮਵੀਰ ਸਿੰਘ ਹੈ ਜੀ, ਮੈਂ ਰਹਿਣ ਵਾਲਾ ਪਿੰਡ ਆਪਣਾ ਦੇਤਵਾਲ ਆ, ਜ਼ਿਲ੍ਹਾ ਲੁਧਿਆਣਾ।
ਅੱਛਾ ਬਾਈ ਜੀ, ਕਹਿੰਦੇ ਵਿਦੇਸ਼ ਗਏ ਸੀ, ਕਦੋਂ ਗਏ ਸੀ, ਕਿਹੜੇ ਸੰਨ 'ਚ ਗਏ ਸੀ ਤੇ ਕਿਸ ਬੇਸ 'ਤੇ ਗਏ ਸੀ, ਕਿਹੜੀ ਕੰਟਰੀ ਗਏ ਸੀ?
ਜੀ ਮੈਂ 2015 'ਚ ਗਿਆ ਸੀਗਾ ਜੀ ਇੱਥੇ ਕੈਨੇਡਾ, ਉੱਥੇ ਬਰੈਂਪਟਨ ਸ਼ਹਿਰ ਗਿਆ ਸੀਗਾ ਅਤੇ ਸਟੂਡੈਂਟ ਵੀਜ਼ੇ 'ਤੇ ਗਿਆ ਸੀਗਾ। ਹਾਂਜੀ, ਅਤੇ ਉੱਥੇ ਪੜ੍ਹਾਈ ਕਰਕੇ ਬਾਅਦ 'ਚ ਵਰਕ ਪਰਮਿਟ 'ਤੇ ਸੀਗਾ। ਹਾਂਜੀ,
ਅੱਛਾ ਬਾਈ ਜੀ,
ਕਿੰਨਾ ਕੁ ਸਮਾਂ ਕੰਮ ਕੀਤਾ ਉੱਥੇ, ਕੀ ਕੰਮ ਕਰਦੇ ਸੀਗੇ?
ਸਮਾਂ ਪਹਿਲਾਂ ਤਾਂ ਜੀ 2 ਸਾਲ ਉੱਥੇ ਪੜ੍ਹਾਈ ਕੀਤੀ, ਉਹ ਤੋਂ ਬਾਅਦ ਫਿਰ ਵਰਕ ਪਰਮਿਟ ਮਿਲ ਜਾਂਦਾ 3 ਸਾਲ ਦਾ। ਉਹਦੇ ਫਿਰ ਉੱਥੇ ਕੇਬਲ ਦਾ ਕੰਮ ਕੀਤਾ ਇੱਥੇ, ਜਿਵੇਂ ਇੰਟਰਨੈਟ ਦਾ ਹੁੰਦਾ।
ਜੀ।
ਅਤੇ ਉਹ ਤੋਂ ਬਾਅਦ ਫਿਰ ਮੈਂ ਟਰੱਕ ਦਾ ਲਾਇਸੈਂਸ ਲੈ ਲਿਆ ਸੀਗਾ। ਹਾਂਜੀ, ਉਹ ਤੋਂ ਬਾਅਦ ਹੁਣ 3-4 ਸਾਲ ਟਰੱਕ ਚਲਾਇਆ ਉੱਥੇ।
ਹੁਣ PR ਹੋ ਗਈ ਸੀ ਤੁਹਾਡੀ, ਉੱਥੇ ਪੱਕੇ ਹੋ ਗਏ ਸੀ ਜਾਂ ਕੀ ਸੀ?
PR ਹਾਂਜੀ ਮੇਰੀ ਹੋ ਗਈ ਸੀ 2021 ਦੇ ਵਿੱਚ।
ਜੀ।
ਤੇ ਕਦੋਂ ਵਾਪਸ ਆਏ ਇੰਡੀਆ, ਕਦੋਂ ਆਏ ਤੁਸੀਂ?
ਇੰਡੀਆ ਮੈਂ ਇਸੇ ਸਾਲ ਜਨਵਰੀ 'ਚ ਆਇਆ ਜੀ।
ਜੀ।
ਜਨਵਰੀ 'ਚ ਆਏ ਹੋ ਪਿਛਲੇ ਮਹੀਨੇ।
ਅੱਛਾ, ਕਿਸ ਤਰ੍ਹਾਂ ਫੈਸਲਾ ਲਿਆ? ਨਾਲ ਤੁਹਾਡੇ ਇਕੱਲੇ ਆਏ ਹੋ ਜਾਂ ਕੋਈ ਹੋਰ ਵੀ ਤੁਹਾਡੇ ਨਾਲ ਜਿਹੜਾ ਵਾਪਸ ਆਇਆ?
ਨਾਲ ਮੇਰਾ ਜੀ ਬ੍ਰਦਰ ਆਇਆ ਵਾ, ਅਸੀਂ ਦੋਨੇ ਜਣੇ ਆਏ ਹਾਂ।
ਹਾਂਜੀ।
ਜੀ।
ਹਾਂਜੀ, ਉਹ ਚਲੋ ਆਪ ਜਾਣੀ ਗੱਲਾਂ ਕਰਦੇ ਹੁੰਦੇ ਸੀਗੇ ਵੀ ਚਲੋ ਮਗਰ ਜਾ ਕੇ ਕਾਰੋਬਾਰ ਆਪਦਾ ਹੀ ਕਰਦੇ ਹਾਂ। ਹਾਂਜੀ, ਇੱਥੇ ਹੁਣ ਆਪਣਾ ਖੇਤੀਬਾੜੀ ਦਾ ਕੰਮ ਆ। ਹਾਂਜੀ, ਅਤੇ ਹੁਣ ਉਹੀ ਕਰ ਰਹੇ ਹਾਂ।
ਉੱਥੇ ਦਾ ਮਾਹੌਲ, ਇੱਥੇ ਦਾ ਮਾਹੌਲ ਕਿੰਨਾ ਕੁ ਫਰਕ ਹੈ ਔਰ ਕੀ ਵਜ੍ਹਾ ਰਹੀ ਹੈ ਕਿ ਤੁਸੀਂ ਕੈਨੇਡਾ ਛੱਡ ਕੇ ਹੁਣ ਇੰਡੀਆ ਦੇ ਵਿੱਚ ਮੂਵ ਕਰ ਗਏ?
ਉੱਥੇ ਜੀ ਇੱਕ ਸੀਗਾ ਵੀ ਇੱਥੇ ਹੁਣ ਆਏ ਆ ਵੀ ਚਲੋ ਪਰਿਵਾਰ 'ਚ ਬੈਠੇ ਹਾਂ, ਚਲੋ ਆਪਦਾ ਘਰ ਦਾ ਕੰਮ ਉਹੀ ਕਰ, ਮਤਲਬ ਜੋ ਪਰਿਵਾਰ ਦਾ ਕਾਰੋਬਾਰ ਉਹੀ ਕਰਦੇ ਹਾਂ। ਉੱਥੇ ਚਲੋ ਇੱਕ ਮਤਲਬ
ਮਿਹਨਤ ਜ਼ਿਆਦਾ ਲੱਗਦੀ ਹੈ ਉੱਥੇ ਲੱਗਦਾ?
ਹਾਂਜੀ, ਉੱਥੇ ਮਤਲਬ ਇੱਕ ਕੰਮ ਹੀ ਕੰਮ ਆ, ਚਲੋ ਹੋਰ ਕੋਈ ਐਡੀ ਸੋਸ਼ਲ ਲਾਈਫ ਬਹੁਤ ਘੱਟ ਆ ਉੱਥੇ।
ਅੱਛਾ, ਪਰਿਵਾਰ ਨਾਲ ਪਿੱਛੇ ਗੱਲਬਾਤ ਹੋਈ ਸੀ ਇੱਥੇ ਵਾਪਸ ਆਉਣ ਤੋਂ ਪਹਿਲਾਂ, ਛੱਡਣ ਤੋਂ ਪਹਿਲਾਂ, ਇੱਥੇ ਪਰਿਵਾਰ ਦੀ ਕਿੱਦਾਂ ਦੀ ਸਹਿਮਤੀ ਮਿਲੀ? ਪਰਿਵਾਰ ਨੇ ਕਿਹਾ ਵੀ ਛੱਡ ਕੇ ਜਾਓ?
ਹਾਂਜੀ, ਪਰਿਵਾਰ ਨਾਲ ਸਾਲ ਯਾਨੀ 2 ਸਾਲ ਤੋਂ ਹੀ ਮਤਲਬ ਇਹ ਗੱਲਬਾਤ ਚੱਲ ਰਹੀ ਸੀਗੀ ਵੀ ਦੱਸਿਆ ਵੀ ਆ ਵੀ ਵਿਚਾਰ ਆ ਵਾਪਸ ਆਉਣ ਦਾ। ਹਾਂਜੀ, ਪਰਿਵਾਰ ਨੇ ਵੀ ਜਾਣੀ ਸਹਿਯੋਗ ਦਿੱਤਾ, ਕਹਿੰਦੇ ਵੀ ਹਾਂ ਜੇ ਤੁਹਾਡਾ ਮਨ ਆ ਵੀ ਦੇਖ ਲਓ, ਵੀ ਹੁਣ ਸਾਲ 2 ਸਾਲ ਦੀ ਇੱਕਣ ਚੱਲਦੀ ਸੀ, ਫਿਰ ਹੁਣ ਆਹ ਸਾਲ ਵੀ ਲੈ ਲਿਆ, ਮਨ ਬਣਾ ਲਿਆ ਪੂਰਾ ਵੀ ਐਂ ਕੀ ਚੱਲਦੀ ਹੈ।
ਇੱਥੇ ਵੀਰੇ ਕੀ ਕਾਰੋਬਾਰ ਕਰਦੇ ਹੋ ਇੰਡੀਆ ਦੇ ਵਿੱਚ?
ਇੱਥੇ ਖੇਤੀਬਾੜੀ ਦਾ ਕਾਰੋਬਾਰ ਹੈ ਜੀ, ਇੱਥੇ 70 ਕਿੱਲੇ ਦੀ ਆਪਾਂ ਖੇਤੀ ਕਰਦੇ ਹਾਂ। ਹਾਂਜੀ।
ਅੱਛਾ, ਜਿੱਦਾਂ ਆਪਣੇ ਪੰਜਾਬੀ ਮੁੰਡਿਆਂ ਦੇ ਵਿੱਚ ਬੜਾ ਕਰੇਜ਼ ਹੁੰਦਾ ਵੀ ਕੈਨੇਡਾ ਜਾਣਾ, ਤੁਸੀਂ ਉੱਥੇ ਗਏ, ਉੱਥੇ ਟਾਈਮ ਲਾਇਆ, ਪੱਕੇ ਵੀ ਹੋ ਗਏ, ਪਰ ਉੱਥੇ ਛੱਡ ਕੇ ਆ ਗਏ। ਸੋ ਕੀ ਲੱਗਦਾ ਬਾਕੀ ਜਿਹੜੇ ਨੌਜਵਾਨ ਹੈਗੇ ਨੇ ਮੁੰਡੇ ਜਿਹੜੇ ਜਾਂਦੇ ਨੇ, ਜਿਹੜੇ ਕਰਜ਼ਾ ਚੁੱਕ ਕੇ ਜਾਂਦੇ ਨੇ, ਜ਼ਮੀਨਾਂ ਗਹਿਣੇ ਰੱਖ ਕੇ ਜਾਂਦੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਵੀ ਕਿੰਨਾ ਕੁ ਉੱਥੇ ਜਾ ਕੇ ਲੱਗਦੀ ਡਾਲਰ ਮਿਲਣ ਲੱਗ ਜਾਂਦੇ ਨੇ ਜਾਂ ਕਿੰਨਾ ਕੁ ਉੱਥੇ ਕਮਾਈ ਹੈਗੀ ਹੈ, ਉਹਦੇ ਬਾਰੇ ਕੀ ਕਹੋਗੇ?
ਔਰ ਵੀ ਚਾਹ ਜਾਂ ਕਹਿੰਦੇ।
ਨਹੀਂ ਜੀ, ਇਹ ਤਾਂ ਨਹੀਂ ਕੋਈ ਗੱਲ ਹੈਗੀ ਵੀ ਲੱਗ ਜਾਂਦੇ ਆ ਬਣਨ ਉੱਥੇ। ਮਤਲਬ ਅਤੇ ਬਾਕੀ ਇਹ ਵੀ ਚਲੋ ਹਰੇਕ ਦਾ ਜਿਵੇਂ ਇੱਧਰ ਵੀ ਹੈਗਾ ਵੀ ਕਿਹੋ ਜਿਹਾ ਕਾਰੋਬਾਰ ਆ, ਕਿਹੋ ਜਿਹਾ ਨਹੀਂ ਹੈਗਾ। ਕਈ ਚਲੋ ਇੱਕਣ ਵੀ ਹੈਗੇ ਆ ਜਿਹਨਾਂ ਦਾ ਇੱਥੇ ਹੈ ਨਹੀਂ ਸੀਗਾ, ਉੱਥੇ ਚਲੋ ਵਧੀਆ ਮਤਲਬ ਸਰਕਲ ਚੱਲਣ ਲੱਗ ਗਿਆ ਜਿਵੇਂ।
ਚਾਰ ਪੈਸੇ ਜੁੜ ਜਾਂਦੇ।
ਬਾਕੀ ਹੁਣ ਜਿਹਦੇ ਕੋਲ ਚਲੋ ਇੱਧਰ ਵਧੀਆ ਠੀਕ ਠਾਕ ਹੈਗਾ ਵਾ, ਉਹਨੂੰ ਮਤਲਬ ਅੱਜ ਦੇ ਟਾਈਮ 'ਚ ਤਾਂ ਕੋਈ ਜਾਣ ਦੀ ਏਡੀ ਕੋਈ ਹੈ ਨਹੀਂ।
ਲੱਗਦਾ ਕੀ ਨੌਜਵਾਨਾਂ ਨੂੰ ਕੀ ਸੁਨੇਹਾ ਵਾ? ਕਈ ਨੌਜਵਾਨ ਤਾਂ ਇਹੀ ਸੋਚਦੇ ਨੇ ਵੀ ਕਿੱਦਾਂ ਵਿਦੇਸ਼ ਜਾਈਏ। ਕੀ ਨੌਜਵਾਨਾਂ ਨੂੰ ਸੁਨੇਹਾ ਕਿ ਇੱਥੇ ਰਹਿ ਕੇ ਕੋਈ ਕਾਰੋਬਾਰ ਕਰ ਸਕਦੇ ਜਾਂ ਕਾਮਯਾਬੀ ਲੱਗਦਾ ਕਿ
ਸੁਨੇਹਾ ਜੀ ਇਹ ਦੇਖੋ, ਚਲੋ ਆਪਣੇ ਤਜਰਬੇ ਦੇ ਹਿਸਾਬ ਨਾਲ ਤਾਂ ਵੀ ਚਲੋ ਜੇ ਕੋਈ ਹਿਸਾਬ ਸਿਰ ਦਾ ਕਾਰੋਬਾਰ ਇੱਥੇ ਹੀ ਹੈਗਾ ਵਾ ਵੀ ਚਲੋ ਇੱਧਰ ਹੀ ਜ਼ਿਆਦਾ ਵਧੀਆ ਵਾ।
ਜੀ।
ਹਾਂਜੀ
ਇੱਕ ਨੌਜਵਾਨ ਵੀ deport ਹੋ ਕੇ ਆ ਰਹੀ, ਲੱਗਦਾ ਕਿਤੇ ਨਾ ਕਿਤੇ ਇੱਕ ਚੰਗਾ ਸੁਨੇਹਾ ਤੁਹਾਡਾ, ਚੰਗਾ ਮੈਸੇਜ ਜਿਹੜਾ, ਕਿਉਂਕਿ ਆਪਣੇ ਇੰਡੀਆ ਦੇ ਵਿੱਚ ਕੰਮ
ਲੱਖਾਂ ਰੁਪਇਆ ਲੱਖ।
ਆਪਣੀ ਮਰਜ਼ੀ ਨਾਲ PR ਛੱਡ ਕੇ ਆਉਣੀ?
ਕਰਦਾ।
ਹਾਂ, ਉਹੀ ਆ ਜੀ ਫਿਰ ਵੀ ਜਿਵੇਂ ਆਪਦੇ 'ਤੇ ਹੈ ਜੀ ਇਹਦਾ, ਜਿਹਨੂੰ ਜਿੱਧਰ ਵੱਧ ਠੀਕ ਲੱਗਦਾ ਵਾ ਉਹੀ ਆ। ਆਪਾਂ ਨੂੰ ਇੱਧਰ ਲੱਗਿਆ ਵੀ ਹਾਂ ਇੱਧਰ ਜ਼ਿਆਦਾ ਠੀਕ ਆ, ਆਪਾਂ ਚਲੋ ਆ ਗਏ।
ਠੀਕ ਹੈ।
ਮੇਰਾ ਨਾਮ ਜਗਪਾਲ ਸਿੰਘ ਹੈ ਜੀ।
ਅੱਛਾ, ਤੁਹਾਡਾ ਬੇਟਾ ਤੇ ਤੁਹਾਡਾ ਭਤੀਜਾ ਕਹਿੰਦੇ ਵਿਦੇਸ਼ ਤੋਂ ਵਾਪਸ ਆਏ ਨੇ, ਕਿਹੜੀ ਕੰਟਰੀ ਤੋਂ ਆਏ ਨੇ, ਕਦੋਂ ਵਾਪਸ ਆਏ ਨੇ?
ਇਹ ਕੈਨੇਡਾ ਤੋਂ ਆਇਆ ਜੀ, ਮਤਲਬ ਆਹ 16 ਜਨਵਰੀ ਨੂੰ ਆ ਗਏ ਜੀ।
ਅੱਛਾ ਜੀ, ਕਿੰਨਾ ਕੁ ਟਾਈਮ ਪਹਿਲਾਂ ਗਿਆ ਸੀ?
ਇਹ 15 ਚ ਗਏ ਸੀਗੇ।
ਅੱਛਾ, ਕਿਸ ਤਰ੍ਹਾਂ ਜਿਹੜਾ ਫੈਸਲਾ ਲਿਆ ਇਹਨਾਂ ਨੇ ਜਾਂ ਤੁਹਾਡੇ ਨਾਲ ਕੀ ਗੱਲਬਾਤ ਹੋਈ ਸੀ?
ਇਹ ਸਾਨੂੰ ਕਹਿੰਦੇ ਸੀਗੇ ਵੀ ਅਸੀਂ ਇੱਧਰ ਆਉਣਾ ਚਾਹੁੰਦੇ, ਵੀ ਇੱਧਰ ਕੋਈ ਖਾਸ ਕੋਈ ਬਾਹਲੀ ਵਧੀਆ ਗੱਲ ਤਾਂ ਹੈ ਨਹੀਂ ਗੀ। ਤੇ ਅਸੀਂ ਕਿਹਾ ਵੀ ਕੋਈ ਨਹੀਂ ਆ ਜਾਓ, ਸਾਡਾ ਇੱਥੇ ਖੇਤੀਬਾੜੀ ਦਾ ਕੰਮ ਵਧੀਆ ਵਾ। ਤੇ ਅਸੀਂ ਕਿਹਾ ਕੋਈ ਨਹੀਂ ਆ ਜਾਓ, ਕੋਈ ਸਾਨੂੰ ਕੋਈ ਚੱਕਰ ਨਹੀਂ, ਮੈਂ ਕਿਹਾ ਵਧੀਆ ਗੱਲ।
ਲੱਗਦਾ ਜੀ ਉੱਥੇ ਮਿਹਨਤ ਜ਼ਿਆਦਾ ਹੈਗੀ ਆ, ਉੱਥੇ ਸਰਵਾਈਵ ਕਰਨਾ ਪੈਂਦਾ ਔਰ ਘਰੋਂ ਵੀ ਆਪਣੀ ਫੈਮਿਲੀ ਤੋਂ ਵੀ ਦੂਰ ਰਹਿਣਾ ਪੈਂਦਾ।
ਹਾਂ, ਮਿਹਨਤ ਤਾਂ ਹੁਣ ਇਹ ਦੋਨੇ ਅਲੱਗ ਅਲੱਗ ਹੀ ਟਰੱਕ 'ਤੇ ਜਾਂਦੇ ਸੀ, ਇੱਕ ਆ ਜਾਂਦਾ ਸੀ, ਇੱਕ ਚਲੇ ਜਾਂਦਾ ਸੀਗਾ। ਸਾਨੂੰ ਵੀ ਫਿਕਰ ਰਹਿੰਦਾ ਸੀ ਰੋਜ਼ ਟਰੱਕ 'ਤੇ, ਮਤਲਬ ਇੱਥੋਂ ਫੋਨ 'ਤੇ ਗੱਲ ਨਹੀਂ ਹੁੰਦੀ, ਫਿਰ ਔਖਾ ਹੁੰਦਾ ਸੀਗਾ।
ਅੱਛਾ, ਆਪਣੇ ਪੰਜਾਬੀ ਜਿਹੜੇ ਆ ਉਹ PR ਲਈ ਤਰਸਦੇ ਨੇ ਉੱਧਰ ਜਾ ਕੇ, ਜਿਹੜੇ ਖਾਸ ਕਰਕੇ ਨੌਜਵਾਨ ਆਪਣੇ ਪਲੱਸ 2 ਤੋਂ ਬਾਅਦ, 10ਵੀਂ ਤੋਂ ਬਾਅਦ ਸੁਪਨਾ ਉਹਨਾਂ ਦਾ ਵੀ PR ਲਈਏ, ਉੱਥੇ ਰਹੀਏ, ਉੱਥੇ ਸੈਟਲ ਹੋਈਏ, ਆਪਣੀ ਫੈਮਿਲੀ ਲਈਏ। ਤੁਹਾਡੀ ਫੈਮਿਲੀ ਵਾਪਸ ਆ ਗਏ ਦੋਵੇਂ, ਪੁੱਤ ਵੀ ਭਤੀਜਾ ਵੀ PR ਹੋਣ ਦੇ ਬਾਵਜੂਦ, ਸੋ ਉਹ ਕਿੱਦਾਂ ਦੇਖਦੇ ਹੋ ਵੀ?
PR ਹੋ।
ਅਸੀਂ ਤਾਂ ਇਹ ਦੇਖਦੇ ਵੀ ਜਿਹਦੇ ਇੱਧਰ ਮਤਲਬ ਜਿਹਦੇ ਕੋਲ 10-12 ਕਿੱਲੇ ਜ਼ਮੀਨ ਵੀ ਹੈਗੀ ਆ, ਉਹ ਆਪਦਾ ਇੱਧਰ ਕੰਮ ਕਰਨ, ਕੀ ਲੈਣਾ ਉੱਧਰ ਐਡਾ ਕੋਈ ਬਾਹਲਾ, ਸਾਨੂੰ ਤਾਂ ਕੁਛ ਲੱਭਿਆ ਨਹੀਂ ਉੱਧਰ। ਠੀਕ ਆ, ਪੈਸੇ ਕਮਾਉਣ ਜਾਣਾ 5-4 ਸਾਲ ਦਾ ਲਾ ਲਓ, ਆਪਦੇ ਪੈਸੇ ਕਮਾਓ, ਵਾਪਸ ਆ ਜਾਓ।
ਲੱਗਦਾ ਜੀ ਲਗਾਤਾਰ ਜਿਹੜੇ ਨੌਜਵਾਨ ਵੀ deport ਹੋ ਕੇ ਆ ਰਹੇ ਨੇ, ਇੱਕ ਉਹਨਾਂ ਨੂੰ ਜਿਸ ਤਰੀਕੇ ਨਾਲ ਪੰਜਾਬ 'ਚ ਰਹਿਣ ਦਾ ਇੱਕ ਚੰਗਾ ਸੁਨੇਹਾ ਦੋਵਾਂ ਭਰਾਵਾਂ ਨੇ ਦਿੱਤਾ।
ਆਹ ਹੁਣ ਦੇਖੋ ਜੀ, ਉਹਨਾਂ ਹੁਣ 35-35 40-40 ਲੱਖ ਰੁਪਈਆ ਲਾ ਕੇ ਗਏ ਆ। ਉਹ 35-35 40-40 ਲੱਖ ਰੁਪਈਆ ਆ ਕੇ ਲਾ ਕੇ ਇੱਥੇ ਆਪਦਾ ਕੰਮ ਤੋਰਦੇ, ਇੱਧਰ ਮਤਲਬ ਆਪਦੇ ਪਰਿਵਾਰ 'ਚ ਰਹਿ ਕੇ ਵਧੀਆ ਉਹਨਾਂ ਨੇ ਕਾਮਯਾਬ ਹੋਣਾ ਸੀ।
ਲੱਗਦਾ ਕਿ ਲੋਕਾਂ ਨੂੰ ਜਿਹੜਾ ਇਲੀਗਲ ਤਰੀਕਾ ਨਹੀਂ ਅਪਣਾਉਣਾ, ਗੈਰ ਕਾਨੂੰਨੀ ਤਰੀਕਾ ਨਹੀਂ ਅਪਣਾਉਣਾ ਚਾਹੀਦਾ। ਜਿੱਦਾਂ ਡਾਂਕੀ ਲਾਉਂਦੇ ਨੇ, ਕਈ ਰਸਤੇ 'ਚ ਮਰ ਵੀ ਜਾਂਦੇ ਨੇ, ਆਪਣੇ ਪਰਿਵਾਰ ਨੂੰ ਵੀ ਵਿਪਤਾ 'ਚ ਪਾਉਂਦੇ ਨੇ ਤੇ ਖੁਦ ਵੀ।
ਦੇਖੋ ਜੀ, ਡਰ ਕੀ ਲੱਗਦਾ, ਜਮਾਂ ਹੀ ਗਲਤ ਕੰਮ ਆ। ਇੱਕ ਨਾਲੇ ਆਪਾਂ ਪੈਸੇ ਦਿਓ, ਨਾਲੇ ਆਪਦੀ ਮੌਤ ਖਰੀਦੋ। ਮਤਲਬ ਮੇਰੇ ਹਿਸਾਬ ਨਾਲ ਤਾਂ ਮੈਂ ਨਹੀਂ ਆਪਦਾ ਇੱਧਰ ਸਾਰਿਆਂ ਨਾਲੋਂ ਵਧੀਆ।
ਇਹੀ ਨਹੀਂ, ਉਹਨਾਂ ਦੇ ਪਿਤਾ ਨੇ ਵੀ ਕਿਹਾ ਏ ਕਿ ਉਹਨਾਂ ਨੂੰ ਆਪਣੇ ਬੱਚਿਆਂ ਦੀ ਅਕਸਰ ਚਿੰਤਾ ਹੁੰਦੀ ਸੀ, ਕਿਉਂਕਿ ਉਹ ਦਿਨ ਰਾਤ ਟਰੱਕ ਚਲਾਉਂਦੇ ਸੀ। ਪਰ ਜੇਕਰ ਸਿਰਫ ਪੈਸਾ ਹੀ ਕਮਾਉਣਾ ਹੈ ਤਾਂ ਪੰਜਾਬ ਵਿੱਚ ਰਹਿ ਕੇ ਵੀ ਕਮਾਇਆ ਜਾ ਸਕਦਾ ਹੈ ਤੇ ਹੁਣ ਉਹਨਾਂ ਦੇ ਬੱਚੇ ਵੀ ਖੇਤੀਬਾੜੀ ਦਾ ਕਾਰੋਬਾਰ ਕਰਕੇ ਪੰਜਾਬ ਵਿੱਚ ਹੀ ਰੋਜ਼ਗਾਰ ਕਮਾਉਣਗੇ ਤੇ ਆਪਣੇ ਪਰਿਵਾਰ ਵਿੱਚ ਖੁਸ਼ ਰਹਿਣਗੇ। ਸੋ ਪੰਜਾਬ ਦੇ ਮੁੱਖ ਮੰਤਰੀ ਨੇ ਵੀ ਕਿਹਾ ਸੀ ਕਿ ਬਾਹਰੋਂ ਨੌਜਵਾਨ ਮੁੜ ਪੰਜਾਬ ਆਉਣਗੇ ਤੇ ਧਰਮਵੀਰ ਅਤੇ ਅਰਸ਼ਵੀਰ ਇਸੇ ਲੜੀ ਦਾ ਹਿੱਸਾ ਹੋ ਸਕਦੇ ਨੇ, ਤੇ ਜੇਕਰ ਅਜਿਹਾ ਨਿਰੰਤਰ ਹੋਵੇਗਾ ਤਾਂ ਆਉਣ ਵਾਲੇ ਸਮੇਂ ਵਿੱਚ ਪੰਜਾਬ ਬਹੁਤ ਸਾਰੀਆਂ ਸਮੱਸਿਆਵਾਂ ਤੋਂ ਬਚ ਜਾਵੇਗਾ। ਕੀ ਕਹੋਗੇ ਤੁਸੀਂ ਇਸ ਖਬਰ ਬਾਰੇ? ਆਪਣੀ ਰਾਏ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਦੇਸ਼ ਅਤੇ ਦੁਨੀਆ ਨਾਲ ਜੁੜੀਆਂ ਤਮਾਮ ਤਾਜ਼ਾ ਤਰੀਨ ਅਪਡੇਟਸ ਲਈ ਦੇਖਦੇ ਰਹੋ D5 channel Punjabi. ਸਤਿ ਸ਼੍ਰੀ ਅਕਾਲ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।